ਤੇ ਇੱਕ ਸਾਈਡ ਤੇ ਇਹ ਮੁੰਡਾ, ਜਿਹੜਾ ਮੁੰਡਾ ਅੰਮ੍ਰਿਤਪਾਲ ਹੈ ਮੁੰਡਾ, ਇਹਦੀ ਘਰ ਦੀ ਦਾ ਨਵਾਂ ਵਿਆਹ ਆ, ਇਹ ਸੁੱਤੇ ਸੀ ਤੇ ਨਾਲ ਦਾ ਕਮਰਾ ਜਿੱਥੇ ਬੈੱਡ ਇਹਨਾਂ ਦੇ ਡੱਠੇ ਆ ਨਵਾਂ, ਉੱਧਰ ਨਹੀਂ ਸੁੱਤੇ, ਦੂਜੇ ਬੰਨੇ ਸੁੱਤੇ ਆ। ਤੇ ਮਾਤਾ ਇਹਨਾਂ ਦੀ ਗਈ, ਇਹਨਾਂ ਦੀ ਭੈਣ ਕੋਈ ਬਿਮਾਰ ਆ ਤੇ ਉੱਥੇ ਗਈ ਹੈ।
ਪਤਾ ਹੀ ਨਹੀਂ ਲੱਗਾ ਜੀ ਆਪਾਂ ਨੂੰ, ਬਿਲਕੁਲ ਵੀ ਆਵਾਜ਼ ਵਗੈਰਾ ਆਈ ਨਹੀਂ। ਆਪਾਂ ਦੂਜੇ ਕਮਰੇ 'ਚ ਸੀਗੇ। ਦਰਵਾਜ਼ਾ ਉਹ ਉੱਧਰ ਜਾਲੀ ਵਾਲਾ।
ਅਲਮਾਰੀਆਂ ਵੀ ਖੁੱਲੀਆਂ ਕਿ ਬੰਦ ਖੁੱਲੀਆਂ ਨੇ? ਉਹ ਸਗੋਂ ਬੰਦ ਹੀ ਨਹੀਂ ਕਰਨੀਆਂ ਤੁਸੀਂ।
ਗੁਰਪ੍ਰੀਤ ਕੌਰ।
ਹਾਂ, ਕੀ ਗੱਲਬਾਤ ਹੈ ਰਾਤ ਚੋਰੀ ਹੋਈ ਜਿਹੜੀ ਤੁਹਾਡੇ ਘਰ ਵਿੱਚ? ਉਸ ਸਮੇਂ ਤੁਸੀਂ ਕਿੱਥੇ ਸੀ ਤੇ ਕੀ ਕੀ ਚੋਰੀ ਹੋਈ?
ਚੋਰੀ ਮੀਨਿੰਗ ਹਾਰ, ਚੈਨੀ, ਮੁੰਦਰੀ ਸੀਗੀ ਇੱਕ, ਕੈਸ਼ ਵੀ ਸੀਗਾ, ਉਹ ਚੁੱਕਿਆ ਗਿਆ ਸਾਰਾ ਇਹਦੇ।
ਅੱਛਾ ਜੀ। ਤੁਸੀਂ ਕਿੱਥੇ ਸੀ ਉਸ ਟਾਈਮ?
ਹਾਂਜੀ।
ਤੁਸੀਂ ਕਿੱਥੇ, ਤੁਹਾਨੂੰ ਕਿਵੇਂ ਪਤਾ ਲੱਗਿਆ?
ਪਤਾ ਹੀ ਨਹੀਂ ਲੱਗਾ ਜੀ ਆਪਾਂ ਨੂੰ, ਬਿਲਕੁਲ ਵੀ ਆਵਾਜ਼ ਵਗੈਰਾ ਆਈ ਨਹੀਂ। ਆਪਾਂ ਦੂਜੇ ਕਮਰੇ 'ਚ ਸੀਗੇ।
ਅੱਛਾ ਜੀ।
ਹਾਂਜੀ।
ਕਿਸੇ ਤੇ ਕੋਈ ਸ਼ੱਕ ਲੱਗਦਾ ਤੁਹਾਨੂੰ?
ਸ਼ੱਕ ਤੇ ਨਹੀਂ ਜੀ ਫਿਲਹਾਲ ਕਿਸੇ 'ਤੇ।
ਜਿਹੜੀ ਸੀਸੀਟੀਵੀ ਤੁਸੀਂ ਕਢਾਈ, ਉਹਦੇ ਵਿੱਚ ਕਿ- ਕਿੰਨੇ ਨੌਜਵਾਨ ਸੀ, ਜਿਹੜਾ ਉਹ ਚੋਰ ਸੀ, ਕਿੰਨੇ ਜਣੇ ਸੀ?
ਇੱਕ ਹੀ ਸੀਗਾ।
ਜਿਹੜਾ ਚੋਰ ਆ ਤੁਹਾਡੇ ਘਰ ਕਿੱਦਾਂ ਐਂਟਰ ਹੋਇਆ ਉਹ?
ਕਿਵੇਂ ਲੱਗਦਾ ਤੁਸੀਂ ਕਿਵੇਂ ਸ਼ੱਕ ਕਿਵੇਂ ਲੱਗਦਾ?
ਕਿਵੇਂ ਲੱਗਦਾ ਤੁਹਾਨੂੰ?
ਉਹ ਮੀਨਿੰਗ ਕੋਠਿਆਂ ਦੇ ਉੱਪਰ ਦੀ ਹੋਈ ਆਇਆ ਵਾ, ਸਿੱਧਾ ਨਹੀਂ, ਮੀਨਿੰਗ ਇੱਦਾਂ ਕੰਧ ਟੱਪੀ।
ਕਿਹੜਾ ਦਰਵਾਜ਼ਾ ਟੁੱਟਿਆ ਹੋਇਆ ਜਿਹਦੇ ਨਾਲ ਅੰਦਰ ਐਂਟਰੀ ਕੀਤੀ ਗਈ ਉਹਦੇ ਵੱਲੋਂ?
ਦਰਵਾਜ਼ਾ ਉਹ ਉੱਧਰ ਜਾਲੀ ਵਾਲਾ।
ਸਰ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਅਤੇ ਸਰ ਅਸੀਂ ਗਏ ਹਾਂ, ਮੈਂ ਅਤੇ ਹਸਬੈਂਡ ਅਤੇ ਮੇਰੀ ਵਾਈਫ, ਕੱਲ੍ਹ ਰਾਤ ਤਕਰੀਬਨ ਇੱਕ ਕੁ ਵਜੇ ਦਾ ਟਾਈਮ ਸੀ।
ਜੀ।
ਅਸੀਂ ਇੱਕ ਵਜੇ ਨਾਲ ਵਾਪਸ ਆ ਗਏ ਅਤੇ ਅਸੀਂ ਡੇਢ ਦੋ ਵਜੇ ਨਾਲ ਦੋਵੇਂ ਜੀਅ ਸੁੱਤੇ ਹਾਂ ਅਤੇ ਅਸੀਂ ਸੌਂ ਕੇ ਸੌਂਦਿਆਂ ਸਾਰ ਹੀ ਖੜਕੇ ਦੀ ਥੋੜ੍ਹੀ ਜਿਹੀ ਆਵਾਜ਼ ਆਈ ਹੈ, ਹਲਕੀ ਜਿਹੀ, ਪਰ ਅਸੀਂ ਨੋਟਿਸ ਨਹੀਂ ਕੀਤਾ ਇਸ ਗੱਲ ਨੂੰ। ਅਤੇ ਉਹਨਾਂ ਸਵੇਰੇ ਜਦੋਂ ਉੱਠ ਕੇ ਦੇਖਿਆ, ਸਾਡੇ ਘਰ ਕੋਈ ਵੀ ਸਾਡਾ ਕੋਈ ਸਮਾਨ ਨਹੀਂ ਰਿਹਾ, ਕੋਈ ਗੋਲਡ ਵਗੈਰਾ, ਕੋਈ ਜੁਲਰੀ ਵਗੈਰਾ ਨਹੀਂ ਸਾਡੇ ਘਰ ਰਹੀ, ਕੋਈ ਸਾਡਾ ਕੈਸ਼ ਨਹੀਂ ਰਿਹਾ। ਤੁਸੀਂ ਫਿਰ ਪੁਲਿਸ ਕੰਪਲੇਂਟ ਲਿਖਾਈ ਆ ਅਤੇ ਪਰ ਹਾਲੇ ਤੱਕ ਕੁਝ ਪਤਾ ਨਹੀਂ ਜੇ ਲੱਗਾ।
ਘਰ 'ਚ ਕੌਣ ਕੌਣ ਰਹਿੰਦਾ ਤੁਹਾਡੇ?
ਸਾਡੇ ਘਰ 'ਚ ਮੈਂ, ਮੇਰੀ ਮੰਮੀ, ਡੈਡੀ ਅਤੇ ਮੇਰੀ ਵਾਈਫ ਜੀ।
ਤੇ ਮੰਮੀ ਪਾਪਾ ਘਰ 'ਚ ਨਹੀਂ ਸੀ ਉਸ ਟਾਈਮ?
ਨਹੀਂ, ਉਸ ਟਾਈਮ ਘਰ ਨਹੀਂ ਜੇ।
ਤੁਹਾਨੂੰ ਕੀ ਲੱਗਦਾ ਹੈ ਵੀ ਇਹ ਜਿਹੜੀ ਸੀਸੀਟੀਵੀ ਤੁਸੀਂ ਤੁਹਾਡੇ ਵੱਲੋਂ ਖੰਗਾਲੀ ਗਈ ਕੋਈ?
ਸੀ ਸੀ ਟੀ ਵੀ 'ਚ ਸਰ ਬੰਦਾ ਇਹਦੀ ਪਛਾਣ ਨਹੀਂ ਆਉਂਦੀ ਕੋਈ ਵੀ। ਸੀ ਸੀ ਟੀ ਵੀ ਆਇਆ ਵਾ, ਬੰਦਾ ਇੱਕ ਆਇਆ ਵਾ, ਪਰ ਉਹਦੇ 'ਚ।
ਹੂੰ। ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਜੇ।
ਕੀ ਕਹਿੰਦੇ ਪੁਲਿਸ?
ਪੁਲਿਸ ਵਾਲੇ ਆਂਦੇ ਵੀ ਲੱਭ ਲੈਂਦੇ ਹਾਂ। ਕਾ
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਲੱਗਦਾ?
ਸ਼ੱਕ ਤਾਂ ਨਹੀਂ ਜੇ ਕਿ ਇਸ ਤਰ੍ਹਾਂ ਕਿਸੇ 'ਤੇ ਕਰ ਸਕਦੇ।
ਕਿੰਨਾ ਕੁ ਸਮਾਨ ਸੀ ਘਰ ਦੇ ਵਿੱਚ?
ਸਮਾਨ ਦੇ ਵਿੱਚ ਕਾਫ ਘਰ ਦੇ ਵਿੱਚ ਕਾਫੀ ਸਮਾਨ ਸੀ। ਇੱਕ ਮੇਰਾ ਚੈਨ ਸੀ, ਦੋ ਚਾਰ ਮੇਰੀ ਮੁੰਦਰੀਆਂ ਸੀ ਅਤੇ ਇੱਕ ਮੇਰੀ ਘਰ ਦੀ ਦਾ ਸੈੱਟ ਸੀ। ਇੱਕ ਮੇਰਾ ਫੋਨ ਵੀ ਲੈ ਗਏ ਜੇ।
ਘਰ ਦੇ
ਕੈਸ਼ ਕੈਸ਼ ਵੀ ਗਿਆ ਕੋਈ?
ਹਾਂਜੀ, ਕੈਸ਼ ਵੀ ਜੇ।
ਕਿੰਨਾ?
ਤੀਹ ਚਾਲੀ ਹਜ਼ਾਰ ਰੁਪਏ ਕੈਸ਼ ਸੀ।
ਘਰ ਦੇ ਵਿੱਚ ਤੁਹਾਨੂੰ ਕਿਵੇਂ ਕਿਵੇਂ ਸਵੇਰੇ ਉੱਠ ਕੇ ਵੇਖਿਆ, ਕੀ ਟੁੱਟਿਆ ਹੋਇਆ ਸੀ ਜਿਹਨਾਂ ਉਹਨਾਂ ਨੇ ਚੋਰ ਨੇ ਐਂਟਰੀ ਅੰਦਰ ਕੀਤੀ ਹੈ?
ਸਰ, ਉਹ ਨਾ ਸਾਡੇ ਗੇਟ ਸੀ ਸਾਡਾ ਜਾਲੀ ਵਾਲਾ, ਉਹਦੀ ਜਾਲੀ ਪਾੜ ਕੇ ਉਹਨਾਂ ਨੇ ਵਿੱਚੋਂ ਹੱਥ ਪਾ ਕੇ ਫਿਰ ਕੁੰਡੀ ਖੋਲ੍ਹੀ ਸੀ। ਅਸੀਂ ਪ੍ਰਸ਼ਾਸਨ ਤੋਂ ਅਸੀਂ ਮ ਇਹੀ ਮੰਗ ਕਰਦੇ ਹਾਂ ਵੀ ਸਾਡਾ ਜਲਦ ਤੋਂ ਜਲਦ ਸਾਡਾ ਚੋਰ ਫੜਿਆ ਜਾਵੇ, ਉਸਨੂੰ ਸਖਤ ਤੋਂ ਸਖਤ ਸਜ਼ਾ ਮਿਲੀ ਜਾਵੇ।
ਇਹ ਹੈ ਜੀ ਉੱਨੀ ਤਰੀਕ ਨੂੰ, ਇਹ ਬਾਰ੍ਹਵੇਂ ਮਹੀਨੇ ਉੱਨੀ ਤਰੀਕ ਨੂੰ ਪਰਸੋਂ ਇਹਨਾਂ ਦੀ ਦਰਖਾਸਤ ਆਈ ਸੀ ਸਾਢੇ ਕੁ ਦਸ ਵਜੇ।
ਸਾਹਮਣੇ।
ਸਾਢੇ ਕੁ ਦਸ ਦਰਖਾਸਤ, ਮੌਕਾ ਮੈਂ ਵੇਖਿਆ, ਜਾ ਕੇ ਵੇਖਿਆ ਤੇ ਇੱਕ ਘਰ ਆ, ਚਾਰ ਬੰਨਿਓ ਘੇਰਿਆ ਸਾਰੇ ਬੰਨਿਓ, ਤੇ ਦੋ ਕਮਰੇ ਆ, ਇੱਕ ਰਸੋਈ ਆ, ਤੇ ਇੱਕ ਸਾਈਡ ਤੇ ਇਹ ਮੁੰਡਾ ਜਿਹੜਾ ਮੁੰਡਾ ਅੰਮ੍ਰਿਤਪਾਲ ਹੈ ਮੁੰਡਾ, ਇਹਦੀ ਘਰ ਦੀ ਤੇ ਨਵਾਂ ਵਿਆਹ ਆ, ਇਹ ਸੁੱਤੇ ਸੀ ਤੇ ਨਾਲ ਦਾ ਕਮਰਾ ਇਸ ਬੈੱਡ ਇਹਨਾਂ ਦੇ ਡੱਠੇ ਆ ਨਵਾਂ, ਉੱਧਰ ਨਹੀਂ ਸੁੱਤੇ, ਦੂਜੇ ਬੰਨੇ ਸੁੱਤੇ ਆ। ਤੇ ਮਾਤਾ ਇਹਨਾਂ ਦੀ ਗਈ, ਇਹਨਾਂ ਦੀ ਭੈਣ ਕੋਈ ਬਿਮਾਰ ਆ ਤੇ ਉੱਥੇ ਗਈ, ਤੇ ਆਣ ਕੇ ਲਿਖਾਇਆ ਕਿ ਮੇਰਾ ਕੁਝ ਰੁਪਈਏ ਤੇ ਕੋਈ ਮੁੰਦਰੀਆਂ ਦੋ ਆ, ਉਹ ਕੋਈ ਨਾਮਾਲੂਮ ਮਤਲਬ ਵਿਅਕਤੀ ਲੈ ਗਿਆ। ਤੇ ਜਿੰਦਾ ਜਿਹੜਾ ਉਹ ਸਵੇਰੇ ਜਿਹੜੀ ਗਰਿੱਲ ਆ ਉਹ ਟੁੱਟੀ ਸੀ ਥੋੜ੍ਹੀ ਕੁ। ਆਹ ਕੀਤਾ ਇਹਨਾਂ ਦੇ। ਹੁਣ ਜਿਹੜਾ ਇਹਦਾ ਮੋਬਾਇਲ ਉਹ ਵੀ ਚੋਰੀ ਹੋਇਆ, ਮੋਬਾਇਲ ਉਹ ਚੱਲਦਾ ਸੀ, ਉਹ ਅਸੀਂ ਲੋਕੇਸ਼ਨ 'ਤੇ ਲਾਇਆ। ਲੋਕੇਸ਼ਨ 'ਤੇ ਜਦੋਂ ਫ- ਆ ਰਿਪੋਰਟ ਆ ਗਈ ਸਾਨੂੰ ਸਾਈਬਰ ਕ੍ਰਾਈਮ ਵੱਲੋਂ, ਫਿਰ ਜੋ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ, ਜੋ ਕ- ਲਿਆਂਦੀ ਜਾਊ ਅਮਲ ਵਿੱਚ ਕਰਕੇ ਮੁੜ ਕੇ ਪਰਚਾ ਦੇਵਾਂਗੇ, ਫਿਰ ਜਿਹੜਾ ਦੋਸ਼ੀ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਅੰਦਰ ਧਰਾਂ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।